ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ ਤੁਹਾਡੇ ਆਪਣੇ ਚੈਨਲ Punjabvlogs zero zero ਸੈਂਤੀ ਤੇ। ਹੋਰ ਮਿੱਤਰੋ, ਕੀ ਹਾਲ ਚਾਲ ਆ ਤੁਹਾਡਾ? ਠੀਕ ਹੈ, ਵਧੀਆ ਤੇ ਗੁੱਡ। ਅੱਜ ਤੁਹਾਨੂੰ ਮਿਲਾਉਣ ਜਾ ਰਹੇ ਅਰਮਾਨ ਨਾਲ ਫਿਰ ਦੁਬਾਰਾ ਆਪਾਂ ਅੱਗੇ ਨਾ। ਹਾਂਜੀ ਮਿੱਤਰੋ, ਅਰਮਾਨ ਸਿੰਘ ਦੇਖੋ ਟਰੈਕਟਰ ਤੇ ਬੈਠੇ ਨਾਲ ਇਸ ਦੇ ਆਗਮ। ਹੋਰ ਵੀ ਕੀ ਹਾਲ ਚਾਲ ਤੇਰਾ?
ਘੈਂਟ ਆ ਬਈ।
ਕਿਆ ਕਰ ਰਿਹਾ ਟਰੈਕਟਰ ਬੈਠਾ?
ਬਸ ਐਵੇਂ ਬੈਠੇ।
ਅੱਛਾ ਅੱਛਾ, ਦੇਖੋ ਅਰਮਾਨ ਟਰੈਕਟਰ ਦੀ ਲੁੱਕ ਚੈੱਕ ਕਰ ਰਿਹਾ, ਕਿਸ ਤਰ੍ਹਾਂ ਦਾ ਲੱਗ ਰਿਹਾ ਬਈ?
ਬੜਿਆ ਘੈਂਟ ਜੀ।
ਕਿੰਨਾ ਗਾ ਇੰਡੀਕੇਟਰ ਸੋਹਣੇ ਲੱਗਦੇ ਤੈਨੂੰ ਆਹ? ਅੱਛਾ ਅੱਛਾ, ਅੱਜ ਬਹੁਤ ਟੌਰ ਕੱਢੀ ਹੋਈ, ਕਿਆ ਪ੍ਰੋਗਰਾਮ ਅੱਜ?
ਅੱਜ ਮੇਰੀ ਭੈਣ ਦਾ ਬਰਥਡੇ।
ਭੈਣ ਕਾ ਬਰਥਡੇ ਅੱਜ? ਅੱਛਾ ਅੱਛਾ, ਫਿਰ ਕਿਆ ਖਾ ਰਹੇ ਹਾਂ ਅੱਜ?
ਅੱਜ ਹੋਦਾ ਵੀ ਬਲਰ ਪਾਵੇ ਤੇ ਤਤਰੇ ਵਾਲਾ।
ਅੱਛਾ, ਕਿਆ ਅਰਮਾਨ ਅੱਜ?
ਹੈਪੀ ਬਰਥਡੇ ਹੈ ਜੀ।
ਕੇਕ ਲਿਆਂਦਾ?
ਹਾਂਜੀ।
ਕਿੱਥੇ ਪਿਆ ਕੇਕ?
ਸੌਰੀ।
ਲੈਣ ਜਾਣਾ ਕੇਕ ਅਜੇ?
ਕਿਆ ਪਤਾ ਜੀ।
ਅੱਛਾ, ਕਿਆ ਕਿਆ ਲਿਆਉਣਾ ਫਿਰ ਸਮਾਨ?
ਕਿਆ ਪਤਾ ਜੀ।
ਪਤਾ ਨਹੀਂ ਹੈਗਾ ਤੈਨੂੰ?
ਬਾਤੀ ਬਾਬਾ।
ਪਤਾ ਨਹੀਂ ਕਿਆ ਕਿਆ ਲਿਆਉਣਾ?
ਇੱਕ ਲਿਆਣੀ ਪੀਜ਼ਾ, ਨਿਊਡਲ, ਨਾਲੇ ਲਿਆਣਾ ਜੀ ਕੇਕ।
ਹਾਂ। ਹਾਂ।
ਹੋਰ ਬਸ ਆੜ ਕੁਆੜ।
ਬਾਤੀ ਬਾਬਾ।
ਅੱਛਾ, ਆੜੇ ਕੋੜ ਤੇ ਕਿਆ ਕਿਆ ਲੈਣਾ?
ਲੈ ਕੁਰਕੁਰੇ ਠੰਡੇ ਠੰਡੇ।
ਅੱਛਾ ਅੱਛਾ, ਤੇਰਾ ਟਰਾਲਾ ਵੀ ਤਿਆਰ ਹੋ ਗਿਆ ਉੱਥੇ?
ਆ ਜੀ।
ਹਾਂ ਹਾਂ, ਮੈਂ ਦੇਖ ਕੇ ਆਇਆ ਤਾਂ ਟਰਾਲਾ ਤਿਆਰ ਹੋ ਗਿਆ ਤੇਰਾ।
ਲੈ।
ਮੈਂ ਉੱਥੇ ਪਿਆ ਦੁਕਾਨ ਪਰੇ। ਅਗਮ, ਤੂੰ ਕਿਆ ਕਹਿਣਾ ਤੈਨੂੰ ਟਰੈਕਟਰ ਬਾਰੇ? ਅੱਠ ਸੌ ਬਵੰਜਾ ਟਰੈਕਟਰ ਕਿਹਾ ਜਾ?
ਵਧੀਆ।
ਕਿੰਨਾ ਕੁ ਵਧੀਆ?
ਬਹੁਤ।
ਹਾਂ, ਤੂੰ ਐਂ ਦੱਸ ਆਗਮ ਜੋ ਸਟੰਟ ਕਿਵੇਂ ਕਰੇਗਾ ਟਰੈਕਟਰ ਨਾਲ?
ਪਿੱਛੇ ਲੈ ਦੱਬਦੇ ਬ੍ਰੇਕ ਮਾਰ ਖੜਾ ਹੋ ਜਾ, ਇੱਧਰ ਨੂੰ ਦੱਬੀ ਦਾ ਖੜਾ ਹੋ ਜਾ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ। ਅਰਮਾਨ, ਅੱਜ ਵੀ ਕੋਈ ਗੀਤ ਸੁਣਾ ਦੇ ਯਾਰ।
ਬਸ ਯਾਰ।
ਦੋ ਕੁ ਵਾਰ ਸੁਣਾ ਦੇ ਕੋਈ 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 ਵੀ ਗੀਤ ਦੋ ਵਾਰ ਸੁਣਾ ਦੇ ਯਾਰ। ਐਂ ਨਾ ਕਰ, ਦੋ ਵਾਰ ਸੁਣਾ ਦੇ ਯਾਰ, ਪੁੱਤ ਬਣ ਕੇ ਦੋ ਵਾਰ ਸੁਣਾ ਦੇ।
ਨਾ ਯਾਰ, ਆਂਦਾ ਨਹੀਂ।
ਆਂਦਾ ਤਾਂ ਨਹੀਂ ਹੈਗਾ, ਸੁਣਾ ਦੇ, ਦੋ ਵਾਰ ਸੁਣਾ ਦੇ ਕੋਈ ਵੀ ਗੀਤ, ਕੋਈ ਵੀ ਗੀਤ ਹੋਵੇ।
ਆਂਦਾ ਹੀ ਨਹੀਂ। ਆਂਦਾ ਹੀ ਨਹੀਂ।
ਸੁਣਾ ਦੇ ਯਾਰ, ਐਂ ਨਾ ਕਰ।
ਆਂਦਾ ਹੀ ਨਹੀਂ।
ਸੁਣਾ ਦੇ, ਸੁਣਾ ਦੇ। ਚੱਲ ਪੁੱਤ, ਕਰਦੇ ਸਟਾਰਟ ਗੀਤ ਐਂ।
ਕਰ ਲਓ ਜੋ ਕਰਨਾ, ਮੈਂ ਨੀ ਸੁਧਰਨਾ।
ਅੱਗੇ।
ਗੱਲ ਨਾ ਮੈਂ ਮੰਨਾਂ ਕਿਸੇ ਸਰਕਾਰ ਦੀ, ਆਹਾਂ ਵਾਧੂ ਮੇਰੇ ਕੋਲ ਹੋਈ ਕਵੀ ਨਾਰ ਦੀ, ਹੋਈ ਇੰਗਲੈਂਡ ਤੱਕ ਇਹ ਚੜਾਈ ਯਾਰ ਦੀ। ਮੇਰੀ ਮਾਂ ਰਹਿੰਦੀ ਮੱਥੇ ਤੇ ਹੱਥ ਮਾਰਦੀ, ਜਿੱਦਾਂ ਦਿਲ ਕਰੂ ਜ਼ਿੰਦਗੀ ਆ ਜੀਣੀ ਆ, ਨਾਲੇ ਮੁੱਕਣਾ ਨੀ ਦੇਣੀ, ਨਾਲੇ ਰੋਜ਼ ਪੀਣੀ ਆ। ਹੌਲੀ ਫਿਰਦੇ ਦੱਤ ਕੇ ਕਰਾਉਣੇ ਨਾਨਕੇ, ਜਿਹੜਾ ਮੱਚਦਾ ਏ ਹੋ ਰਿਹਾ ਮਚਾਉਣਾ ਜਾਣ। ਬੜਾ ਟਾਈਮ ਦੇਖ ਮੇਰਾ ਜੋ ਅੜਾਉਂਦੀ ਸੀ ਮਜ਼ਾਕ, ਹੁਣ ਮੇਰੇ ਪਿੱਛੇ ਕਰਨੇ ਨੂੰ ਫਿਰਦੀ ਤਲਾਕ। ਪੱਟਦੀ ਵੀ ਹੋ ਦਿਲ ਲਾਉਣੀ ਨਾ ਕਰੇ, ਪੈਸੇ ਦੇ ਕੇ ਪਰ ਮੋਜ ਨਾ ਕਰਾਉਣੀ ਨਾ ਕਰੇ। ਕਰ ਲਓ ਜੋ ਕਰਨਾ, ਮੈਂ ਨੀ ਸੁਧਰਨਾ। ਕਰ ਲਓ ਜੋ ਕਰਨਾ, ਮੈਂ ਨੀ ਸੁਧਰਨਾ।
ਦੇਖੋ ਮਿੱਤਰੋ, ਦੇਖੋ ਬਾਈ, ਹੁਣ ਆਪਾਂ ਮਸ਼ੀਨ ਪਰ ਆਏ ਤੇ ਇੱਥੇ ਆ ਪਲਾਂਟਾਂ ਮਿੱਟੀ ਪਾ ਰਹੇ ਆ। ਦੇਖੋ ਗੱਡੀ ਵਾਲੇ ਨੇ ਕਿਆ ਕਰਿਆ, ਜ਼ਿਆਦਾ ਇੱਧਰ ਨੂੰ ਲੈ ਲਈ ਬਾਈ, ਪਲਟਣੇ ਤੇ ਥੋੜਾ ਜਿਹਾ ਫਰਕ ਰਹਿ ਗਿਆ। ਆ ਦੇਖੋ ਜੇ ਪਲਟ ਜਾਂਦੀ, ਦੇਖੋ ਥੱਲੇ ਜਾਣਾ ਤਾਂ ਗੱਡੀ ਨੇ।
ਵਿੱਚ ਬੈਠਾ ਤਾਂ ਭੈਣ ਚੋਦ ਉਹ ਵੀ ਮਰਦਾ, ਇੱਧਰ ਨੂੰ ਗੱਡੀ ਪਲਟਣੀ ਸੀ। ਆਪ ਕਿਸੇ ਕੀ ਆਸ ਪਰ ਨਹੀਂ ਰਹੇ ਇਹ ਹੋਰ ਉਹਦੇ ਬਾਅਦ ਫਿਰ ਯਾ ਬਾਈ ਕਾ ਚਾਹੇ ਦੂ ਚਾਹੇ ਦੂਆ ਵੀ ਹੋਵੇ, ਉਹ ਵੀ ਕਹੀਂ ਕਹਾ ਆਣ ਦੇ ਆਣ ਦੇ ਆਣ ਦੇ।
ਚਲਾ ਕੌਣ ਰਿਹਾ ਤਾਂ ਗੱਡੀ? ਬਾਈ, ਦੇਖ ਕੇ ਚਲਾਉਣੀ ਥੋੜੀ ਉੱਪਰ।
ਆਪ ਦੇਖ ਕੇ ਚੱਲ।
ਆਪ ਧਿਆਨ ਰੱਖਣਾ ਚਾਹੀਦਾ।
साइड वाली गली की मिट्टी कैसे भी कच्ची हुई भी यार।
ਇੱਕ ਨਾ ਚੱਕਰ ਆਇਆ ਨਾ, ਮਿੱਟੀ ਤਾਂ ਦੂਈ ਆ ਨਾ, ਆਹ ਤਾਜੀ ਪਈ ਹੋਈ ਆ, ਕੱਚੀ ਮਿੱਟੀ ਆ।
कच्ची है ना साइड की, साइड की मिट्टी कच्ची है।
ਜੇ ਤਾਂ ਪੱਕੀ ਗੱਲ ਹੋਵੇ, ਸੜਕ ਦੀ ਗੱਲ ਹੋਰ ਹੁੰਦੀ ਆ।
ਚੱਲ ਬਚਾਓ ਹੋ ਗਿਆ, ਗੱਡੀ ਪਲਟਣ ਤੇ ਬਚ ਗਈ।
ਉਹ ਹੋ ਗਿਆ ਨੁਕਸਾਨ ਉਧਰ।
ਉਧਰ ਕਿਆ ਹੋ ਗਿਆ?
ਥੱਲੇ ਉਸ ਤੋਂ ਬਾਅਦ ਭੈਣ ਚੋਦ ਥੱਲੇ ਨੁਕਸਾਨ ਹੋ ਗਿਆ ਯਾਰ।
ਤਗੜਾ ਹੋ ਗਿਆ।
ਬੱਚੇ ਚਲੋ ਭੈਣ ਚੋਦ ਥੱਲੇ ਤੇ ਤੋੜਦਾ ਸਾਰਾ ਕੁਝ।
ਅੱਛਾ।
ਔਰ ਯਾਰ ਦੇਖ।
ਲੈ ਲੈ ਬਾਈ।
ਤੇਰੇ ਤੇਰੇ ਤਾਂ ਹੋਇਆ ਪਿਆ।
ਖਾਸਾ ਨੁਕਸਾਨ ਕਰਤੇ ਤਾਂ।
ਹੋਰ ਭੈਣ ਜੋ ਇੱਕ ਜਦ ਤੇ ਰਾਤ ਨੂੰ ਕੀਤੀ ਵੀ ਚੱਲ ਬਚਾਓ ਹੋ ਗਏ। ਬਾਹਰ ਨਾ ਤੇ ਜ਼ਿਆਦਾ ਮੈਂ ਕਿਹਾ ਇਹਨੂੰ ਪਤਾ ਨਹੀਂ ਹੈ ਨਵਾਂ ਬੰਦਾ ਨੂੰ।
ਆ ਦੇਖੋ ਬਾਈ ਆਪਣੀ ਮਸ਼ੀਨ।
ਨਾ ਇਹ ਆਹੋ, ਇਹਨੂੰ ਯਾਰ ਪਹਿਲਾਂ ਵੀ ਖਾਲੀ ਕਰਵਾ ਕੇ ਗਿਆ ਜਦ ਤੱਕ ਭੇਜਿਆ।
ऐसा कोई नहीं।
ਆਗੇ ਕਰਵਾਓ ਯਾਰ, ਕੀ ਕਰਾਓ, ਇੱਧਰ ਰਸਤਾ ਬਣਾਓ ਗੱਡੀ ਦਾ। ਕਿਆ ਕਿਆ ਖਾਲੀ ਕਿਸ ਤਰ੍ਹਾਂ ਕरें? ਬਾਹਰ ਤਾਂ ਨਹੀਂ ਪਹੁੰਚ ਰਹੀ।
ਦੇਖ।
ਖਾਲੀ ਕਰਕੇ ਵੀ ਕਿਆ ਕਰੂੰਗਾ? ਥੱਲੇ ਤੇ ਹਾਂਡੀ ਉਹ ਭੰਤੀ ਨੇ, ਗੱਡੀ ਨੇ ਚੱਲਣੀ ਨਹੀਂ ਹੈ। ਬਾਹਰ ਤਾਂ ਸਾਰਾ ਭੰਦਾ ਕਰਨੀ ਹੈ।
ਭਾਈ
ਹਾਂ ਫਿਰ ਕੀ ਕਰੂੰਗਾ?
ਹੈਂ?
ਬਾਹਰ ਤਾਂ ਆ ਗਿਆ ਉਹ ਸਾਰਾ ਜਗ੍ਹਾ।
ਯਾਰ ਤੈਨੂੰ ਕਿਹਾ ਵੀ ਉਰੀ ਰਹਿ ਆਪਣਾ, ਗੱਡੀਆਂ ਬੈਕ ਕਰਵਾਈ ਜਾ।
ਨਟ ਤਾਂ ਸਾਰੇ ਤੋੜ ਦੇ, ਦੋ ਨਟ ਰਹਿ ਗਏ, ਤੇਲ ਨਿਕਲ ਗਿਆ ਸਾਰੀ।
ਉਹਨਾਂ ਨੂੰ ਕਿੱਥਾ ਪਤਾ ਨਹੀਂ ਉਹਨਾਂ ਨੂੰ ਵਿਚਾਰਿਆਂ ਨੂੰ ਗੱਡੀ ਬੈਕ ਕਰਾਉਣੀ।
ਜੋ ਮੈਂ ਤਾਂ ਇਹ ਕਹਿ ਰਿਹਾ ਜੇ ਥੱਲੇ।
ਅਣਜਾਣ ਡਰਾਈਵਰਾਂ ਦਾ ਕੰਮ ਆ ਬਈ ਆਹ। ਐਡੀਆਂ ਗੱਡੀਆਂ ਦੇਖੋ ਹੁਣ ਕਰਤਾ ਵਿਚਾਰੇ ਮਾਲਕ ਦਾ ਨੁਕਸਾਨ। ਹਾਂਜੀ ਬਾਈ, ਹੁਣ ਤਾਂ ਮਸ਼ੀਨ ਲਾ ਕੇ ਨਾ ਤੇ ਉਸ ਨੂੰ ਪਰਾਂ ਨੂੰ ਖਾਲੀ ਕਰੂੰਗਾ। ਚਲੋ ਉਹਦਾ ਵਜਨ ਘਟੂਗਾ, ਫਿਰ ਦੇਖਦੇ ਹਾਂ ਕੋਈ ਹਿੱਲਾ ਕਰਕੇ ਮਸ਼ੀਨ ਗੱਡੀ ਦਾ। ਦੇਖੋ ਬਾਈ, ਮਾੜਾ ਜਿਹਾ ਹੀ ਬਚਾਅ ਰਹਿ ਗਿਆ ਗੱਡੀ ਦਾ ਪਲਟਣ ਤੇ। ਚੱਲ ਕੋਈ ਨਾ, ਰੱਬ ਰੱਖਾ। ਐ ਤਾਂ ਕਹਿੰਦੇ ਹੁੰਦੇ ਆਏ ਖਾਲੀ ਹੋਣੇ ਕਿ ਨਹੀਂ, ਔਖੀ ਹੋ ਗਈ ਨਾ ਜੀ। ਦੇਖੋ ਤੁਸੀਂ ਮਸ਼ੀਨ ਮਾੜਾ ਮੋਟਾ ਘੁੰਮਦਾ ਪਊਗਾ, ਥੱਲੇ ਨੂੰ ਨਾ ਘੁੰਮਣਾ ਹੈਗਾ। ਦੇਖੋ ਬਾਈ, ਮਾੜੀ ਮੋਟੀ ਖਾਲੀ ਹੋ ਗਈ ਬਾਈ। ਹੈ ਇਹ ਮਿੱਟੀ ਦੇ ਕੰਮਾਂ 'ਚ, ਟੀਪਰਾਂ ਟੂਪਰਾਂ ਦੇ ਕੰਮਾਂ 'ਚ ਰਿਸਕ ਤਾਂ ਹੈ ਬਹੁਤ ਬਾਈ। ਹੁਣ ਦੇਖੋ ਬਾਈ ਚਾਂਸ ਰੱਬ ਨਾ ਕਰੇ ਗੱਡੀ ਪਲਟ ਜਾਂਦੀ, ਕਿੰਨਾ ਮਾਲਕ ਦਾ ਨੁਕਸਾਨ ਹੋ ਜਾਣਾ ਤਾ। ਚੱਲ ਐਂ ਤਾਂ ਥੱਲੇ ਤਾਂ ਹੁਣ ਪੱਚੀ ਤੀਹ ਹਜ਼ਾਰ ਦੇ ਥੱਲੇ ਤੇ ਵੀ ਨੁਕਸਾਨ ਹੋਵੇ ਗੱਡੀ ਦਾ। ਬੜੀ ਮਾੜੀ ਡਰਾਈਵਰਾਂ ਦੀ ਅਣਗਹਿਲੀ ਕਰਕੇ ਨੁਕਸਾਨ ਤੁਹਾਨੂੰ ਪਤਾ ਬਹੁਤ ਹੁੰਦਾ ਮਾਲਕ ਨੂੰ। ਫਿਰ ਗੱਡੀਆਂ ਵਾਲਿਆਂ ਨੂੰ ਤਾਂ ਤੁਹਾਨੂੰ ਪਤਾ ਪਹਿਲਾਂ ਹੀ ਨਹੀਂ ਬਚਦਾ। ਆਪਾਂ ਕੋਲ ਵੀ ਬਾਈ ਗੱਡੇ ਦੇ ਪਹਿਲਾਂ ਟੀਪਰ ਤੇ ਬਸ ਆਪਾਂ ਨੂੰ ਵੀ ਸੇਲ ਕਰਦੇ ਤੇ ਇੱਧਰ। ਆਪਾਂ ਕੋਲ ਮਿੱਤਰੋ ਏ ਐਮ ਡਬਲਯੂ ਟੀਪਰ ਤੇ ਮਸ਼ੀਨ ਨਾਲ ਤਾਂ ਉੱਪਰ ਉੱਪਰ ਤੇ ਮਾੜਾ ਮਾੜਾ ਖਾਲੀ ਹੋਊਗਾ। ਦੇਖਿਓ ਉਹਦਾ ਬਾਡੀ ਬੜੀ ਹੈ ਨਾ, ਬਾਰਾਂ ਸੌ ਫੁੱਟ, ਹਜ਼ਾਰ ਬਾਰਾਂ ਸੌ ਫੁੱਟ ਮਾਲ ਆ ਗੱਡੀ ਦਾ।
ਬਾਈ ਗੱਡੀ ਪਰਾਂ ਨੂੰ ਜਾ ਰਹੀ ਆ।
नीचे नीचे से कर, नीचे से नीचे से कर, अपने आप गिर जाएगी ऊपर देखो यार।
ਹਾਂਜੀ ਬਾਈ, ਖੱਡਾ ਮਾਰ ਰਹੇ ਆ ਥੱਲੇ ਤਾਂ ਜੋ ਟਾਇਰ ਦਾ ਬੈਲੈਂਸ ਥੱਲੇ ਨੂੰ ਬਣ ਜਾਵੇ, ਗੱਡੀ ਨਾ ਪਲਟੇ।
राम राम तो बहुत राम इतने जोर मारता है, राम तो मार आने मारना।
ਮਸ਼ੀਨ ਨਾਲ ਬਾਈ ਬਕਟ ਲਾ ਕੇ ਗੇਅਰ ਲੱਗਿਆ ਨਾ ਟਾਇਰ ਨੂੰ ਖਿੱਚਣ, ਕੁਛ ਤਾਂ ਆ ਗਿਆ। ਦੇਖੋ ਬਹੁਤ ਫਰਕ ਪੈ ਗਿਆ। ਆ ਮਸ਼ੀਨ ਲਾ ਕੇ ਦੇਖੋ, ਆ ਗਈ ਬਾਈ, ਆ ਗਈ, ਆ ਗਈ, ਆ ਗਈ, ਆ ਗਈ, ਗੱਡੀ ਸਿੱਧੀ ਹੋ ਗਈ।
ना ना बस बस रहने दे, क्या करूँगा यार। अरे और कुछ नहीं पाई।
ਥੋੜੀ ਜਿਹੀ ਹੋਰ ਕਰ ਲਾ, ਸਿੱਧਾ ਹੀ ਹੋ ਜਾਊਗਾ। ਬਹੁਤ ਫਰਕ ਪੈ ਗਿਆ ਬਾਈ ਮਸ਼ੀਨ ਦੀ ਬਕਟ ਨਾਲ। ਆ ਦੇਖੋ ਟਾਇਰ ਐਨ ਆ ਗਿਆ ਵਿੱਚ।
क्या गोटा डेढ़ मार के आ गई,
ਹਾਂਜੀ ਬਾਈ, ਹੁਣ ਚੈੱਕ ਚੈੱਕ ਕਰਨ ਲੱਗ ਚੱਕਣ ਲੱਗਾ ਜੈਕ। ਪਹਿਲਾਂ ਤਾਂ ਪਿੱਛੇ ਸਾਫ਼ ਕਰੀਏ, ਦੇਖਦੇ ਹਾਂ ਗੱਡੀ ਕਿੰਨੀ ਖਾਲੀ ਹੁੰਦੀ ਆ ਜੈਕ ਚੱਕੇ ਦੇ। ਹਾਂਜੀ ਬਾਈ, ਹੁਣ ਆਪਾਂ ਜੈਕ ਚੱਕਦੇ ਆਂ। ਬਾਕੀ ਆਲੇ ਦੁਆਲੇ ਉਹ ਤਕਰੀਬਨ ਤਾਂ ਗੱਡੀ ਖਾਲੀ ਹੋ ਗਈ, ਥੋੜਾ ਬਹੁਤਾ ਰਹਿ ਗਿਆ ਵਿੱਚ ਮਾਲ। ਠੀਕ ਆ, ਹੁਣ ਜੈਕ ਚੱਕਣ ਲੱਗੇ ਆ। ਚੱਲ ਜਿਹੜੀ ਹੈ ਮਾੜੀ ਮੋਟੀ ਖਾਲੀ, ਫਿਰ ਇਹਨੂੰ ਨਾ ਗੱਡੀ ਨਾਲ ਟੋਚਨ ਪਾ ਕੇ, ਗੱਡੀ ਆ ਰਹੀ ਆ ਮੰਗਾਈ ਇੱਕ, ਉਹਦਾ ਟੋਚਨ ਪਾ ਕੇ ਨਾ ਅੱਗੇ ਨੂੰ ਖਿੱਚ ਲੈਣਾ ਮਸ਼ੀਨ ਰਾਹੀਂ। ਬਾਕੀ ਤਾਂ ਆਪਾਂ ਨੇ ਮਿੱਟੀ ਪਾ ਕੇ ਦੇਖੋ ਖਾਲੀ ਕਰਤੀ। ਦੇਖੋ ਬਾਈ, ਚੱਲ ਬਚਾਅ ਹੋ ਗਿਆ ਗੱਡੀ ਦਾ। ਉਹ ਦੇਖੋ ਉੱਤਰ ਗਿਆ ਮਾਲ। ਬਸ ਹੁਣ ਆਇਆ ਵੀ ਖਾਲੀ ਹੋਈ ਤਾਂ ਗੱਡੀ ਖਿੱਚ ਹੋ ਜਾਣੀ। ਪਹਿਲਾਂ ਐਂ ਲੱਗਦਾ ਵੀ ਕੋਈ ਬੜਾ ਔਖਾ ਹੀਲਾ, ਬਹੁਤ ਦਿਮਾਗ ਨਾਲ ਕਰਿਆ ਕੰਮ ਬਾਈ। ਚੱਕਦੇ ਬਈ, ਚੱਕਦੇ ਆ। ਫਸ ਗਿਆ ਬਈ ਜੈਕ ਤਾਂ। ਮਸ਼ੀਨ ਗੱਡੀ ਅੱਗੇ ਨੂੰ ਹੋਣਾ ਮਾੜਾ ਜਿਹਾ। ਆ ਗਿਆ, ਖੁੱਲ ਗਿਆ, ਖੁੱਲ ਗਿਆ।
ਬਸ ਬਾਈ ਐ ਪੂਰਾ ਪੂਰੀ ਨਹੀਂ ਗੱਡੀ ਨੇ ਖਾਲੀ ਹੋਣਾ। ਮਸ਼ੀਨ ਲਾਈ ਪਿੱਛੇ ਤੇ ਖਾਲੀ ਕਰ।
देखने में चलो काट का ना
ਇੰਨਾ ਕੁ ਮਾਲ ਰਹਿ ਗਿਆ ਬਾਈ, ਤੁਹਾਨੂੰ ਦਿਖਦਾ ਨਹੀਂ ਹੋਣਾ ਹੁਣ ਗੱਡੀ 'ਚ।
हाँ टोचन है जी।
ਹੁਣ ਮਸ਼ੀਨ ਦੀ ਲਾਈਟ ਨਾਲ ਦਿਖਾਉਂਦਾ ਤੁਹਾਨੂੰ। ਬਸ ਥੋੜਾ ਬਹੁਤਾ ਹੀ ਰਹਿ ਗਿਆ ਹੁਣ ਤਾਂ, ਨਿਕਲ ਜਾਣਾ।
हाँ हाँ टोचन देख लिया।
ਗੱਡੀ ਬੜੀ ਹੈ ਨਾ, ਹੁਣ ਮਸ਼ੀਨ ਦੀ ਬਾਗਟ ਨਾਲ ਕਰ ਦਿੰਦਾ, ਗ੍ਰਿਪ ਚੱਕ ਹੋ ਗਿਆ ਨਾ।
हाँ टोचन है। हाँ पता है। हाँ जी। नहीं तो आता है करते करते ला दी ना वहां पे जाऊंगा।
ਬਸ ਬਾਈ ਹੋ ਲਈ ਖਾਲੀ ਤਕਰੀਬਨ, ਬਸ ਮਾੜਾ ਮੋਟਾ ਹੀ ਮਾਲ ਰਹਿ ਗਿਆ। ਹੁਣ ਜੇ ਜੈਕ ਡਾਊਨ ਕਰਨਾ ਪਿਆ ਫਿਰ ਗਿਰ ਜਾਣਾ ਥੱਲੇ। ਹੁਣ ਆ ਗੱਡੀ ਨਾਲ ਅੱਗੇ ਖਿੱਚ ਹੋ ਜਾਊਗੀ। ਆ ਗਿਆ ਮਾਲ ਸਾਰਾ।
ਉਹਨਾਂ ਦਾ ਸਮਾਨ ਖਰਾਬ ਕਰ ਦਿੰਦੇ ਮੈਂ।
ਹਾਂਜੀ ਬਾਈ, ਗੱਡੀ ਤਾਂ ਖਾਲੀ ਹੋ ਗਈ, ਬਸ ਥੋੜ੍ਹੀ ਜਿਹੀ ਰਹਿ ਗਈ। ਠੀਕ ਆ ਬਾਈ, ਗੱਡੀ ਦੂਈ ਆ ਰਹੀ ਆ, ਬਸ ਉਹਦੇ ਨਾਲ ਟੋਚਨ ਪਾ ਕੇ ਹੁਣ ਗਾਹਾਂ ਨੂੰ ਖਿੱਚ ਲੈਣੀ। ਹਨੇਰਾ ਹੋ ਗਿਆ, ਗੱਡੀ ਨੇ ਤੁਹਾਨੂੰ ਅੱਧੇ ਘੰਟੇ ਤੱਕ ਆਉਣਾ, ਘੰਟੇ ਤੱਕ ਆਉਣਾ ਹੈ। ਹੁਣ ਆਪਾਂ ਚੱਲਦੇ ਹਾਂ ਘਰਾਂ, ਬਲੌਗ ਨੂੰ ਕਰਦੇ ਹਾਂ ਇੱਥੇ ਮਿੱਤਰੋ ਸਮਾਪਤ। ਆਪਾਂ ਕਰਦੇ ਹਾਂ ਆਪਣਾ ਸਪਲੈਂਡਰ ਸਟਾਰਟ। ਅੱਜ ਸਪਲੈਂਡਰ ਤੇ ਆਏ ਹਾਂ ਆਪਾਂ, ਘਰ ਦੇ ਨੇੜੇ ਹੋ ਨਾ, ਤਾਂ ਕਰਕੇ ਮਿੱਤਰੋ ਸਪਲੈਂਡਰ ਹੀ ਚੱਕ ਲਿਆ ਆਪਾਂ। ਠੀਕ ਆ, ਚਲੋ ਠੀਕ ਆ, ਬਲੌਗ 'ਚ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਮਿਲਦੇ ਹਾਂ ਮਿੱਤਰੋ ਆਪਾਂ ਅਗਲੇ ਬਲੌਗ ਦੇ ਵਿੱਚ।